ਵਾਰਸਸ਼ਾਹ ਨਾ ਆਦਤਾਂ ਜਾਂਦੀਆਂ ਨੇਭਾਵੇਂ ਕੱਟੀਏ ਪੋਰੀਆਂ ਪੋਰੀਆਂ ਜੀ। ਇਹ ਕੁਰਾਨ ਮਜੀਦ ਦੇ ਮਾਇਨੇ ਨੀ, ਜਿਹੜੇ ਸ਼ੇਅਰ ਮੀਆਂ ਵਾਰਸ ਸ਼ਾਹ ਦੇ ਨੇ, ਜਿਹੜੇ ਸ਼ੇਅਰ ਮੀਆਂ ਵਾਰਸ ਸ਼ਾਹ ਦੇ ਨੇ। ਵਾਰਸ ਸ਼ਾਹ ਇੱਕ ਜੱਟ ਫਕੀਰ ਹੋਇਆ, ਵਾਰਸ ਸ਼ਾਹ ਇੱਕ ਜੱਟ ਫਕੀਰ ਹੋਇਆ, ਨਹੀਂ ਹੁੰਦੀਆਂ ਗਧੇ ਤੋਂ ਪੀਰੀਆਂ ਜੀ। ਵਾਰਸ ਸ਼ਾਹ ਨਾ ਦੱਬੀਏ ਮੋਤੀਆਂ ਨੂੰ, ਫੁੱਲ ਅੱਗ ਦੇ ਵਿੱਚ ਨਾ ਸਾੜੀਏ ਜੀ, ਫੁੱਲ ਅੱਗ ਦੇ ਵਿੱਚ ਨਾ ਸਾੜੀਏ ਜੀ। ਵਾਰਸ ਸ਼ਾਹ ਛੁਪਾਈਏ ਖਲਕ ਪਾਸੋਂ, ਭਾਵੇਂ ਆਪਣਾ ਹੀ ਗੁੜ ਖਾਈਏ ਜੀ, ਭਾਵੇਂ ਆਪਣਾ ਹੀ ਗੁੜ ਖਾਈਏ ਜੀ। ਵਾਰਸ ਸ਼ਾਹ ਇੱਕ ਇਸ਼ਕ ਦੇ ਵਣਜ ਵਿੱਚੋਂ, ਪੱਲੇ ਕਿਸੇ ਨਾ ਬੱਧੜੀ ਦਮੜੀ ਜੀ। ਇੱਕ ਸੱਦ ਦੇ ਨਾਲ ਇਹ ਜਿੰਦ ਲੈਂਦਾ, ਪੰਛੀ ਡਿੱਗਦੇ ਮਿਰਗ ਫਹਾਉਂਦਾ ਈ, ਪੰਛੀ ਡਿੱਗਦੇ ਮਿਰਗ ਫਹਾਉਂਦਾ ਈ। ਵਾਰਸ ਸ਼ਾਹ ਜਦੋਂ ਸੱਪ ਦੀ ਮੌਤ ਆਵੇ, ਡੇਰੇ ਸੜਕਾਂ ਤੇ ਆਣ ਕੇ ਲਾਂਵਦਾ ਜੀ, ਡੇਰੇ ਸੜਕਾਂ ਤੇ ਆਣ ਕੇ ਲਾਂਵਦਾ ਜੀ, ਡੇਰੇ ਸੜਕਾਂ ਤੇ ਆਣ ਕੇ ਲਾਂਵਦਾ ਜੀ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਸ਼ੇਅਰ ਤੇ ਲਾਈਕ ਜ਼ਰੂਰ ਕਰਨਾ ਜੀ। ਚੈਨਲ Rooh-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।